प्रभु यीशु मसीह के नाम की जय। आसमान पर।
ਧਾਰੀਵਾਲ ਦੇ ਕੌਂਸਲਰ ਡਾਕਟਰ ਇੰਦਰਾਸ ਹੰਸ ਦੇ ਸ਼੍ਰੋਮਣੀ ਅਕਾਲੀ ਦਲ ਦੇ ਸੂਬਾ ਜਥੇਬੰਦਕ ਸਕੱਤਰ ਨਿਯੁਕਤ ਹੋਣ ਤੇ ਵੱਖ-ਵੱਖ ਸਥਾਨਾਂ ਤੇ ਸਥਾਨਕ ਲੋਕਾਂ ਅਤੇ ਪਾਰਟੀ ਦੇ ਅਹੁਦੇਦਾਰਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕੌਂਸਲਰ ਇੰਦਰਾਸ ਹੰਸ ਇੱਕ ਮਿਹਨਤੀ ਅਤੇ ਇਮਾਨਦਾਰ ਅਤੇ ਹਰ ਵਰਗ ਦੇ ਲੋਕਾਂ ਦੇ ਹਮਦਰਦ ਹਨ, ਜੋ ਕਿ ਕਿਸੇ ਵਿਅਕਤੀ ਨਾਲ ਹੁੰਦੀ ਬੇਇਨਸਾਫੀ ਬਰਦਾਸ਼ਤ ਨਹੀਂ ਕਰਦੇ ਅਤੇ ਹਮੇਸ਼ਾ ਸੱਚਾਈ ਨਾਲ ਖੜ੍ਹੇ ਰਹਿੰਦੇ ਹਨ। ਇਸ ਮੌਕੇ ਤੇ ਨਵ ਨਿਯੁਕਤ ਸੂਬਾ ਜਥੇਬੰਦਕ ਸਕੱਤਰ ਡਾਕਟਰ ਇੰਦਰਾਸ ਹੰਸ ਨੇ ਪਾਰਟੀ ਹਾਈਕਮਾਨ ਸਮੇਤ ਸ਼ਹਿਰ ਵਾਸੀ ਅਤੇ ਖਾਸ ਕਰਕੇ ਕ੍ਰਿਸਚਨ ਭਾਈਚਾਰੇ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੋ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਅਤੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਉਹ ਮੈਂ ਬਖੂਬੀ ਨਿਭਾਵਾਂਗਾ। ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲ ਦਾ ਜਵਾਬ ਦਿੰਦੇ ਹੋਏ ਜਥੇਬੰਦਕ ਸਕੱਤਰ ਇੰਦਰਾਸ ਹੰਸ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿੱਚ ਲੋਕ ਸਭਾ ਚੋਣਾਂ ਦੌਰਾਨ ਭਾਰੀ ਬਹੁਮਤ ਨਾਲ ਜਿੱਤੇਗੀ ਅਤੇ ਗੁਰਦਾਸਪੁਰ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦੀ ਇਤਿਹਾਸਕ ਜਿੱਤ ਹੋਵੇਗੀ। ਇਸ ਮੌਕੇ ਤੇ ਯੁਵਾ ਵਿੰਗ ਦੇ ਜ਼ਿਲ੍ਹਾ ਸਕੱਤਰ ਪ੍ਰਦੀਪ ਸਿਆਲ, ਸ਼ਹਿਰੀ ਪ੍ਰਧਾਨ ਸੁਰਿੰਦਰ ਕੁਮਾਰ, ਆਸ਼ੂ ਪਹਿਲਵਾਨ, ਸਕੱਤਰ ਇੰਜੀਨੀਅਰ ਜਤਿੰਦਰਪਾਲ ਸਿੰਘ, ਪਹਿਲਵਾਨ ਕਿਰਪਾਲ ਸਿੰਘ, ਮਨੋਜ ਕੁਮਾਰ ਗੈਵੀ, ਅਭਿਨਵ ਸੌਰਵ, ਰੋਹਿਤ ਹਾਂਡਾ, ਨਿਤਿਸ਼ ਆਦਿ ਤੋਂ ਇਲਾਵਾ ਲੋਕ ਹਾਜ਼ਰ ਸਨ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਆਪਣੇ ਧਾਰੀਵਾਲ ਸ਼ਹਿਰ ਦੇ ਪ੍ਰਧਾਨ ਆਸ਼ੂ ਭਲਵਾਨ ਜੀ ਦਾ, ਜਿਨ੍ਹਾਂ ਨੇ ਇੰਨਾ ਸਤਿਕਾਰ ਬਖਸ਼ਿਆ। ਪੂਰੀ ਟੀਮ ਆਈ ਹੈ ਸਾਡੇ ਨਾਲ, ਜੇਪੀ ਜੀ ਆ, ਟੋਨਾ ਭਲਵਾਨ ਜੀ ਆ, ਗਿੱਲ ਸਾਹਿਬ ਹੈ, ਮਾਸਟਰ ਜੀ ਆ, ਹੋਰ ਮੇਰੇ ਵੀਰ ਜਿੰਨੇ ਵੀ ਆਏ ਆ, ਧਾਰੀਵਾਲ ਸ਼ਹਿਰ ਦੀ ਕਰੀਮ ਹੈ। ਇਹਨਾਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਕਿ ਅੱਜ ਅ, ਸਾਡੇ ਪ੍ਰਧਾਨ ਜੀ ਨੇ ਮੈਨੂੰ ਆਪਣੇ ਘਰ ਬੁਲਾ ਕੇ ਇੰਨਾ ਸਨਮਾਨਿਤ ਕੀਤਾ ਵਾ। ਮੈਂ ਆਪਣੇ ਦਿਲ ਤੋਂ ਆਪਣੇ ਪਰਿਵਾਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅ, ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤੇ ਸਾਡੇ ਮਾਝੇ ਦੇ ਜਰਨੈਲ ਵਿਕਰਮ ਸਿੰਘ ਜੀ ਮਜੀਠੀਆ ਜੀ ਦਾ ਤੇ ਸਾਡੇ ਹਰਮਨ ਪਿਆਰੇ ਨੇਤਾ ਜੋ ਐਮਪੀ ਦੀ ਇਲੈਕਸ਼ਨ ਲੜਨ ਲਈ ਜਾ ਰਹੇ ਆ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਤੇ ਸਾਡੇ ਜਿਹੜੇ ਹਲਕਾ ਕਾਦੀਆਂ ਦੇ ਬੱਬਰ ਸ਼ੇਰ ਹੈ ਸਰਦਾਰ ਗੁਰਇਕਬਾਲ ਸਿੰਘ ਮਾਹਲ, ਉਹਨਾਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਅਹੁਦੇ ਨਾਲ ਸਨਮਾਨਿਤ ਕੀਤਾ ਵਾ, ਜਿਹੜਾ ਮੈਨੂੰ ਅਹੁਦੇ ਦਿੱਤਾ, ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਮੈਂ ਦਿਲੋਂ ਤੇ ਆਪਣੇ ਨਿਵਾਸੀਆਂ ਅ, ਧਾਰੀਵਾਲ ਦੇ ਨਿਵਾਸੀਆਂ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ।
ਕਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਹ ਬ- ਦੱਸ ਦਿਓ।
ਸਰ, ਮੈਨੂੰ ਉਹਨਾਂ ਨੇ ਪੰਜਾਬ ਦਾ ਜਥੇਬੰਦਕ ਸਕੱਤਰ ਲਾਇਆ ਜੇ ਤੇ ਮੈਂ ਦਿਲ ਤੋਂ, ਜਾਨ ਤੋਂ, ਤਨ ਮਨ ਦੇ ਨਾਲ ਪਾਰਟੀ ਦੀ ਸੇਵਾ ਕਰਦਾ ਸੀਗਾ।
ਤੇ ਜਿਹੜੀ ਮਿਹਨਤ ਵੇਖ ਕੇ ਮੈਨੂੰ ਇਹ ਵਾਲੀ ਉਹਨਾਂ ਨੇ ਅਹੁਦੇਦਾਰੀ ਦਿੱਤੀ ਹੈ ਤੇ ਇਸੇ ਤਰ੍ਹਾਂ ਹੀ ਮੈਂ ਆਪਣੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ।
ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਕੀ ਪੋਜੀਸ਼ਨ ਚੱਲ ਰਹੀ ਹੈ? ਜਿਹੜੇ ਅਕਾਲੀ ਦਲ ਬਾਦਲ ਦੇ ਅ, ਉਮੀਦਵਾਰ ਨੇ ਡਾਕਟਰ ਦਲਜੀਤ ਸਿੰਘ ਚੀਮਾ, ਕਿਸ ਤਰ੍ਹਾਂ ਉਹਨਾਂ ਦੀ ਚੋ- ਚੋਣ ਮੁਹਿੰਮ ਚੱਲ ਰਹੀ ਹੈ ਜੀ, ਦੱਸ ਦਿਓ।
ਡਾਕਟਰ ਦਲਜੀਤ ਸਿੰਘ ਚੀਮਾ ਜੀ ਜੋ ਹੈ, ਉਹ ਪੂਰੇ ਲੀਡ ਜਿੰਨੇ ਸਾਡੇ ਅ, ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਲੀਡਰ ਆਏ ਆ, ਸਾਰਿਆਂ ਤੋਂ ਪੜ੍ਹੇ ਲਿਖੇ ਲੀਡਰ ਆ ਤੇ ਇੱਕ ਬੇਦਾਗ ਲੀਡਰ ਹੈ ਤੇ ਬਹੁਤ ਹੀ ਸੀਨੀਅਰ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲੋਂ ਸੀਨੀਅਰ ਲੀਡਰ ਹੈਗੇ ਆ ਤੇ ਬੜੇ ਵਧੀਆ ਤਰੀਕੇ ਨਾਲ ਸਾਡੀ ਲੀਡਰਸ਼ਿਪ ਜਿਹੜੀ ਕੰਮ ਕਰ ਰਹੀ ਹੈ। ਅਸੀਂ ਵੀ ਦਿਲ ਜਾਨ ਤੋਂ ਉਹਨਾਂ ਦੇ ਨਾਲ ਕੰਮ ਕਰ ਰਹੇ ਹਾਂ ਤੇ ਸਾਨੂੰ ਪਤਾ ਵਾ ਕਿ ਅਸੀਂ ਉਹਨਾਂ ਦੀ ਜਿਹੜੀ ਜਿੱਤ ਆ, ਸਾਰੇ ਜਣੇ ਮਿਹਨਤ ਕਰਕੇ ਉਹਨਾਂ ਦੀ ਝੋਲੀ ਵਿੱਚ ਪਾਵਾਂਗੇ।
ਹਮੇ
ਪਹਿਲਾਂ ਕਿਹੜੇ ਅਹੁਦੇ ਤੇ ਸੀ ਤੁਸੀਂ ਅਕਾਲੀ ਦਲ ਦੇ ਜੀ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਕਾਉਂਸਲਰ ਹਾਂ ਸ਼੍ਰੋਮਣੀ ਅਕਾਲੀ ਦਲ ਦਾ, ਧਾਰੀਵਾਲ ਦਾ ਕਾਉਂਸਲਰ ਹੈਗਾ ਮੈਂ ਮੌਜੂਦਾ। ਉਸ ਤੋਂ ਬਾਅਦ ਮੈਨੂੰ ਮੇਰੇ ਸਰਦਾਰ ਗੁਰਇਕਬਾਲ ਸਿੰਘ ਮਾਹਲ ਜੀ ਨੇ ਇੱਕ ਵਾਈਸ ਪ੍ਰਧਾਨ ਬਣਾਇਆ ਸੀਗਾ ਧਾਰੀਵਾਲ ਦਾ। ਹੁਣ ਮੇਰੀ ਮਿਹਨਤ ਨੂੰ ਵੇਖ ਕੇ ਉਹਨਾਂ ਨੇ ਮੈਨੂੰ ਜਥੇਬੰਦਕ ਸਕੱਤਰ ਲਾਇਆ ਪੰਜਾਬ ਦਾ।
ਭਾਜੀ, ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਔਰ ਬੀਜੇਪੀ ਇਕੱਠੇ ਚੁਣਾਵ ਲੜਦੀ ਰਹੀ ਹੈ। ਪਹਿਲਾ ਮੌਕਾ ਵਾ ਜਦੋਂ ਦੋਨੇ ਪਾਰਟੀਆਂ ਲੋਕ ਸਭਾ ਵਿੱਚ ਅਲੱਗ-ਅਲੱਗ ਲੜ ਰਹੀਆਂ ਨੇ। ਇਸ ਨੂੰ ਲੈ ਕੇ ਅਹ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਇਸ ਚੀਜ਼ ਤੋਂ ਬੜੇ ਖੁਸ਼ ਹਾਂ ਜਿਹੜਾ ਇਹਨਾਂ ਨੇ ਫੈਸਲਾ ਲਿਆ, ਇਹ ਬਹੁਤ ਖੁਸ਼ ਹਾਂ ਕਿਉਂਕਿ ਕਿਸਾਨਾਂ ਦੇ ਨਾਲ ਜੋ ਧੱਕਾ ਹੋਇਆ ਹੈ, ਕਿਉਂਕਿ ਇਹ ਪਾਰਟੀ ਜਿਹੜੀ ਹੈ ਇਹ ਪੰਜਾਬ ਦੀ ਪਾਰਟੀ ਹੈ ਤੇ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਤੇ ਅਸੀਂ ਨਹੀਂ ਚਾਹੁੰਦੇ, ਪਾਰਟੀ ਨਹੀਂ ਚਾਹੁੰਦੀ ਕਿ ਕਿਸਾਨਾਂ ਦੇ ਨਾਲ ਜਾਂ ਪੰਜਾਬ ਦੇ ਲੋਕਾਂ ਨਾਲ ਕੋਈ ਧੱਕਾ ਹੋਵੇ। ਇਸ ਲਈ ਅਸੀਂ ਇਕੱਲੇ ਚੋਣ ਲੜਾਂਗੇ।
ਤੁਸੀਂ ਕ੍ਰਿਸਚਨ ਸਮੁਦਾਇ ਨਾਲ ਸੰਬੰਧ ਰੱਖਦੇ ਹੋ ਤੇ ਤੁਹਾਨੂੰ ਬੜੀ ਤਗੜੀ ਜ਼ਿੰਮੇਵਾਰੀ ਪੰਜਾਬ ਲੈਵਲ ਦੀ ਮਿਲੀ ਆ, ਤੇ ਆਪਣੇ ਭਾਈਚਾਰੇ ਵਾਸਤੇ ਕੋਈ ਵਿਸ਼ੇਸ਼ ਕਰੋਗੇ?
ਦੇਖੋ, ਮੈਂ ਆਪਣੇ ਭਾਈਚਾਰੇ ਵਾਸਤੇ ਹੀ ਕੰਮ ਕਰਦਾ, ਆਪਣੀ ਕੌਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦਾ ਤੇ ਜਿਹੜੀ ਵੀ ਅੱਜ ਜ਼ਿੰਮੇਵਾਰੀ ਮੈਨੂੰ ਮਿਲੀ ਹੈ, ਸਭ ਤੋਂ ਪਹਿਲਾਂ ਮੈਂ ਆਪਣੀ ਕੌਮ ਨੂੰ ਅੱਗੇ ਲੈ ਕੇ ਚੱਲਾਂਗਾ। ਉਹਨਾਂ ਵਾਸਤੇ ਜਿਹੜੀਆਂ ਵੀ ਮੇਰੀਆਂ ਜ਼ਿੰਮੇਵਾਰੀ ਹੋਣਗੀਆਂ, ਉਹਨਾਂ ਵਾਸਤੇ ਮੈਂ ਨਿਭਾਵਾਂਗਾ।
ਦੇਖੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਇੱਕ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਧਾਰੀਵਾਲ ਦੇ ਇਕਲੌਤੇ ਐਮਸੀ ਇੰਦਰਿਆਸ ਹੰਸ ਜੀ ਨੂੰ ਪਾਰਟੀ ਨੇ ਇਹਨਾਂ ਦੀ ਸੇਵਾਵਾਂ ਵੇਖ ਕੇ, ਇਹਨਾਂ ਦੀ ਮਿਹਨਤ ਵੇਖ ਕੇ ਇਹਨਾਂ ਨੂੰ ਉਸ ਮਕਾਮ ਤੇ ਅਹੁਦਾ ਦਿੱਤਾ ਹੈ ਜਿਹੜਾ ਇੱਕ ਬੜਾ ਹੀ ਵੱਡਾ ਅਹੁਦਾ ਹੁੰਦਾ ਹੈ। ਸੋ ਮੈਂ ਆਪਣੇ ਵੱਲੋਂ, ਆਪਣੇ ਪੂਰੇ ਪਰਿਵਾਰ ਵੱਲੋਂ, ਆਪਣੀ ਪੂਰੀ ਧਾਰੀਵਾਲ ਦੀ ਟੀਮ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਮਾਝੇ ਦੇ ਜਰਨੈਲ ਵਿਕਰਮਜੀਤ ਸਿੰਘ ਮਜੀਠੀਆ ਸਾਹਿਬ ਦਾ, ਸਾਡੇ ਲੋਕ ਸਭਾ ਹਲਕਾ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਦਾ, ਸਾਡੇ ਜ਼ਿਲ੍ਹਾ ਪ੍ਰਧਾਨ ਰਮਨ ਸੰਧੂ ਜੀ ਦਾ ਔਰ ਆਪਣੇ ਕਾਦੀਆਂ ਹਲਕੇ ਦੇ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਮਾਹਲ ਸਾਹਿਬ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇੱਕ ਮਿਹਨਤੀ ਇਨਸਾਨ ਨੂੰ ਐਡੇ ਵੱਡੇ ਅਹੁਦੇ ਦੇ ਨਾਲ ਨਿਵਾਜ਼ਿਆ ਹੈ।
ਲਗਾਤਾਰ ਲੋਕ ਸਭਾ ਚੋਣਾਂ ਚੱਲ ਰਹੀਆਂ।
ਦੇਖੋ ਜੀ, ਲੋਕ ਸਭਾ ਜਿੱਦਾਂ ਦਿਨ ਰਹਿ ਗਏ ਸਾਡੇ ਕੋਲ ਸਾਰੇ ਵੀਹ ਗਿਣਤੀ ਦੇ, ਆਪਾਂ ਜਿਸ ਤਰ੍ਹਾਂ ਧਾਰੀਵਾਲ ਦੇ ਵਿੱਚ ਲੋਕਾਂ ਨੇ ਮਾਹਲ ਸਾਹਿਬ ਨੂੰ ਬਹੁਤ ਪਿਆਰ ਦਿੱਤਾ ਸੀਗਾ, ਇਹ ਚੀਜ਼ ਤੁਸੀਂ ਵੀ ਜਾਣਦੇ ਹੋ ਵੀ ਉਹ ਇੱਕ ਚੰਗੀ ਲੀਡ ਨਾਲ ਧਾਰੀਵਾਲੋਂ ਜਿੱਤੇ ਸੀਗੇ। ਤੇ ਜਿਸ ਤਰ੍ਹਾਂ ਅਸੀਂ ਸਾਰਿਆਂ ਨੇ ਪਹਿਲਾਂ ਰਲ ਮਿਲ ਕੇ ਮਿਹਨਤ ਕੀਤੀ ਸੀ ਤੇ ਹੁਣ ਵੀ ਉੱਦਾਂ ਹੀ ਕਰਦੇ ਪਏ ਹਾਂ, ਤੇ ਆਪਾਂ ਪੂਰਾ ਸਾਨੂੰ ਵਿਸ਼ਵਾਸ ਹੈ ਕਿ ਆਪਾਂ ਚੀਮਾ ਸਾਹਿਬ ਨੂੰ ਧਾਰੀਵਾਲ ਤੋਂ ਵਧੀਆ ਲੀਡ ਜਿਤਾ ਕੇ ਭੇਜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਜੀਨੀਅਰ ਜੇਪੀ ਸਿੰਘ, ਜਨਰਲ ਸਕੱਤਰ, ਸ਼੍ਰੋਮਣੀ ਅਕਾਲੀ ਦਲ ਧਾਰੀਵਾਲ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਵਾ ਕਿ ਸਾਡਾ ਵੀਰ ਇੰਦਰਾਜ ਹੰਸ, ਜੋ ਮੌਜੂਦਾ ਕੌਂਸਲਰ ਨੇ ਤੇ ਸਾਡੀ ਧਾਰੀਵਾਲ ਦੀ ਟੀਮ ਵਿੱਚ ਵਾਈਸ ਪ੍ਰਧਾਨ ਵੀ ਸੀ, ਇਹਨਾਂ ਦੀ ਕਾਬਲੀਅਤ ਨੂੰ ਦੇਖਦਿਆਂ ਹੋਇਆਂ ਪਾਰਟੀ ਨੇ ਇਹਨਾਂ ਨੂੰ ਸਕੱਤਰ ਦਾ, ਤੇ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਮਾਝੇ ਦੇ ਜਰਨੈਲ ਬਿਕਰਮਜੀਤ ਸਿੰਘ ਮਜੀਠੀਆ ਦਾ ਤੇ ਸਾਡੇ ਹਲਕੇ ਦੇ ਜਿਹੜੇ ਇੰਚਾਰਜ ਨੇ ਸਰਦਾਰ ਗੁਰਇਕਬਾਲ ਸਿੰਘ ਮਾਹਲ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਐਡੇ ਮਿਹਨਤੀ ਵਰਕਰ ਨੂੰ, ਜਿਹੜੇ ਉਹਨਾਂ ਦੀ ਮਿਹਨਤ ਨੂੰ ਦੇਖਦੇ ਹੋਇਆਂ ਉਹਨਾਂ ਨੂੰ ਬਹੁਤ ਅਹਿਮ ਅਹੁਦਾ ਦਿੱਤਾ, ਤੇ ਸਾਨੂੰ ਵਿਸ਼ਵਾਸ ਹੈ ਕਿ ਇਹ ਸਾਡਾ ਭਰਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ, ਅਸੀਂ ਦੇਖਿਆ ਇਹਦੀ ਇਹਦੀ ਕਾਬਲੀਅਤ ਨੂੰ, ਤੇ ਇਹ ਪੰਜਾਬ ਦੀ ਟੀਮ ਦੇ ਵਿੱਚ ਹੀ ਬਹੁਤ ਵਧੀਆ ਨਾਂ ਲੈ ਲਏਗਾ ਤੇ ਬਹੁਤ ਵਧੀਆ ਕੰਮ ਕਰੇਗਾ, ਜਿਸ ਨਾਲ ਧਾਰੀਵਾਲ ਦਾ ਨਾਮ ਵੀ ਰੋਸ਼ਨ ਹੋਏਗਾ। ਅਸੀਂ ਇਹਦੇ ਨਾਲ ਦਿਨ ਰਾਤ ਖੜੇ ਹਾਂ। ਮੈਂ ਆਪਣੇ ਵੀਰ ਨੂੰ ਇੱਕ ਵਾਰ ਫੇਰ ਜਥੇਬੰਦੀ ਸਕੱਤਰ ਬਣਨ ਤੇ ਧਾਰੀਵਾਲ ਦੀ ਪੂਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਜੀ। ਧੰਨਵਾਦ।